ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਦੋਸਤੋ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ Facebook ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਕਿਸਾਨ ਪਸ਼ੂ ਪਾਲਕ ਦੇ ਨਾਮ ਤੇ Facebook ਤੇ ਆਪਣਾ ਪੇਜ ਬਣਿਆ ਹੋਇਆ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਰਾਮਪੁਰਾ ਮੰਡੀ ਤੇ, ਜਿਹੜੀ ਕਿ ਮਹੀਨੇ ਦੀ ਇੱਕ ਤਰੀਕ ਨੂੰ ਮਹੀਨੇ 'ਚ ਇੱਕ ਵਾਰੀ ਲੱਗਦੀ ਹੈ। ਸਾਹਮਣੇ ਵੀਡੀਓ 'ਚ ਤੁਹਾਨੂੰ ਦੋ ਬਹੁਤ ਸ਼ੌਕੀਨ ਝੋਟੀਆਂ ਨਜ਼ਰ ਆ ਰਹੀਆਂ ਨੇ। ਮੂੰਹ ਮੱਥਾ ਦਿਖਾ ਦੇਣਾ ਇੱਕ ਵਾਰੀ, ਤੋਰ ਕੇ ਦਿਖਾਵਾਂਗੇ। ਬਾਕੀ ਡਿਟੇਲ ਬਾਈ ਹੋਰੀ ਢਪਾਲੀ ਵਾਲੇ ਜਿਹੜੇ ਮਸ਼ਹੂਰ ਵਪਾਰੀ ਨੇ ਉਧਰ ਬੈਠੇ ਆ, ਉਹਨਾਂ ਤੋਂ ਪੁੱਛ ਕੇ ਸਾਰੀ ਡਿਟੇਲ ਤੇ ਨੰਬਰ ਉਹਨਾਂ ਦਾ ਮੈਂ ਸਕਰੀਨ ਤੇ ਲਾ ਦੂੰਗਾ। ਕੁਝ ਗੱਲਾਂ ਉਹਨਾਂ ਨਾਲ ਹੋਰ ਵੀ ਕਰਾਂਗੇ ਵੀ ਬਾਈ ਹੋਰੀ ਕਹਿੰਦੇ ਵੀ ਚੁੱਪ ਕਿਉਂ ਬੈਠੇ ਨੇ ਲੰਬੇ ਟਾਈਮ ਤੋਂ, ਉਹ ਗੱਲਬਾਤ ਵੀ ਤੁਹਾਡੀ ਬਾਈ ਨਾਲ ਮੈਂ ਸਾਰੀ ਕਰਾਉਂਗਾ। ਆਹ ਦੋ ਝੋਟੀਆਂ ਨੇ ਬਾਈ ਕੋਲੇ, ਮੂਰਤ ਵਰਗੀਆਂ ਝੋਟੀਆਂ ਨੇ, ਬਿਲਕੁਲ ਕੁੰਡੇ ਸਿੰਗਾਂ 'ਚ ਨੇ ਦੋਨੇ। ਹਾਰ ਸ਼ਿੰਗਾਰ ਬਾਈ ਨੇ ਹਾਰ ਹੂਰ ਪਾ ਕੇ ਪੂਰੀ ਐਨ ਗੱਡਮੀ ਤਿਆਰੀ ਲਾ ਕੇ ਲਿਆਇਆ ਬਾਈ, ਕਟਿੰਗ ਕੁਟਿੰਗ ਕਰਕੇ ਝੋਟੀਆਂ ਦੀ। ਗੱਬਣਾ ਬਾਈ ਦੋਨੇ
ਇਹ ਗੱਬਣਾ ਬਾਈ, ਦੋਨੇ ਸੂਈ ਆ, ਕੱਲੀ ਸੂਈ ਆ।
ਆ ਥਣ ਹਵਾਨਾ ਦਿਖਾ ਦੇਣਾ ਦੋਸਤੋ। ਇੱਕ ਝੋਟੀ ਗੱਬਣਾ ਇਹਨਾਂ ਚੋਂ, ਇੱਕ ਸੂਈ ਹੋਈ ਆ, ਤੇ ਬਾਕੀ ਤੋੜ ਕੇ ਦਿਖਾ ਦੇਣੇ ਆਪਾਂ। ਖੋਲੀ ਬਾਈ। ਬਹੁਤ ਸ਼ੌਕੀਨ ਝੋਟੀਆਂ ਨੇ ਦੋਸਤੋ, ਉੱਚੇ ਕੱਦ ਕਾਠ 'ਚ ਮੋਟੇ ਮੁੱਢ ਵਾਲੇ ਥਣ ਲੱਗੇ ਨੇ ਦੋਸਤੋ, ਵਧੀਆ ਦੁੱਧ ਵਾਲੇ ਥਣ ਨੇ, ਚਾਰੇ ਥਣ ਨਿਖੜਵੇਂ ਲੱਗੇ ਨੇ, ਕੱਲੇ ਕੱਲੇ ਦੂਰੀ ਤੇ ਨੇ ਪੂਰੀ ਤੇ। ਤੇ ਕੱਦ ਕਾਠ ਬਹੁਤ ਆ ਦੋਸਤੋ ਝੋਟੀ ਦਾ, ਜੇ ਕਹਿ ਦਈਏ ਤਾਂ ਇੱਕ ਮੂਰਤ ਵਰਗੀ ਝੋਟੀ ਆ। ਬਾ ਕਮਾਲ ਆ ਬਾਈ। ਤੇ ਬਾਕੀ ਡਿਟੇਲ ਇਹਨਾਂ ਦੀ ਬਾਈ ਨਾਲ ਕਰਕੇ ਗੱਲਬਾਤ, ਸਾਰੀ ਡਿਟੇਲ ਪੁੱਛ ਕੇ ਮੈਂ ਨੰਬਰ ਵੀ ਬਾਈ ਦਾ ਲਾ ਦੂੰਗਾ ਸਕਰੀਨ ਤੇ। ਇਹਨਾਂ ਨੂੰ ਉਹਨਾਂ ਦੋਹਾਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ ਦੋਸਤੋ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਥਣ ਹਵਾਨਾ ਦੇਖ ਲਓ ਦੋਸਤੋ ਇੱਕ ਵਾਰੀ, ਸੂਣ ਚ ਇਹਦੇ ਪਏ ਨੇ ਦਿਨ, ਉਹ ਬਾਈ ਨੂੰ ਪੁੱਛਾਂਗੇ ਆਪਾਂ। ਇੱਕ ਨੰਬਰ ਵਾਲੀ ਝੋਟੀ ਆ ਦੋਸਤੋ, ਤੇ ਇਸ ਤੋਂ ਬਾਅਦ ਆਪਾਂ ਆਹ ਦੋ ਨੰਬਰ ਵਾਲੀ ਝੋਟੀ ਆ ਦੋਸਤੋ। ਇਹਦਾ ਵੀ ਕੱਦ ਕਾਠ ਬਹੁਤ ਆ ਦੋਸਤੋ। ਇਹ ਸੂਈ ਹੋਈ ਆ ਝੋਟੀ ਦੋਸਤੋ, ਪੂਰੇ ਉੱਚੇ ਕੱਦ ਕਾਠ 'ਚ ਹੈ, ਚੌੜੇ ਢਾਂਚੇ ਦੀ ਆ, ਕੱਦ ਬਹੁਤ ਆ, ਬੇਲ ਬਹੁਤ ਆ ਦੋਸਤੋ, ਮੋਟੇ ਮੁੱਢ ਵਾਲੇ ਥਣ ਲੱਗੇ ਨੇ, ਚਾਰੇ ਥਣ ਨਿਖੜਵੇਂ ਲੱਗੇ ਨੇ, ਪੂਰੇ ਉੱਚੇ ਕੱਦ ਕਾਠ 'ਚ ਆ ਦੋਸਤੋ, ਪੂਰੇ ਚੌੜੇ ਢਾਂਚੇ ਦੀ ਝੋਟੀ ਹੈ। ਪੂਰਾ ਚੌੜਾ ਲੇਵਾ ਦੋਸਤੋ, ਫੁੱਟ ਵਾਂਗੂ ਚੌੜਾ ਉੱਤੋਂ। ਬਾ ਕਮਾਲ ਆ ਬਾਈ। ਇਹ ਝੋਟੀ ਸੂਈ ਹੋਈ ਆ ਦੋਸਤੋ। ਇਹਨਾਂ ਦੋਹਾਂ ਚੋਂ ਜਿਹੜੀ ਵੀ ਝੋਟੀ ਕਿਸੇ ਨੂੰ ਪਸੰਦ ਆਉਂਦੀ ਹੈ, ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਓ ਦੋਸਤੋ। ਇਹ ਜਿਹੜੇ ਮੇਨ ਵਪਾਰੀ ਨੇ ਢਪਾਲੀ ਵਾਲੇ, ਉਹਨਾਂ ਦੀਆਂ ਝੋਟੀਆਂ ਨੇ ਦੋਸਤੋ, ਦੋਹੇ ਝੋਟੀਆਂ। ਇਹ ਦੋ ਨੰਬਰ ਵਾਲੀ ਝੋਟੀ ਆ ਦੋਸਤੋ, ਬੱਚਾ ਇਹਦਾ ਮੂਹਰੇ ਬੈਠਾ। ਇੱਕ ਵਾਰ ਥਣ ਹਵਾਨਾ ਦਿਖਾ ਦੇਣਾ ਨੇੜ ਤੋਂ ਮੈਂ।
ਥਣ ਹਵਾਨਾ ਦੇਖ ਸਕਦੇ ਹੋ ਦੋਸਤੋ, ਚਾਰੇ ਥਣ ਨਿਖੜਵੇਂ ਲੱਗੇ ਨੇ, ਮੋਟੇ ਪੂਰੀ ਦੂਰੀ ਤੇ ਲੱਗੇ ਨੇ, ਕੱਦ ਵਿੱਡ ਬਹੁਤ ਆ ਝੋਟੀ ਦਾ। ਇਹਦਾ ਬੱਚਾ ਬਾਈ ਅੱਗੇ ਆ ਜਿਹੜਾ ਬੈਠਾ
ਹਾਂ, ਉਹੀ ਬੱਚਾ ਬਾਈ ਦਾ।
ਉਹ ਸਾਹਮਣੇ ਦੋਸਤੋ, ਤੁਹਾਨੂੰ ਇਹਦਾ ਬੱਚਾ ਨਜ਼ਰ ਆ ਰਿਹਾ। ਆਜੋ ਬਾਕੀ ਬਾਈ ਨਾਲ, ਢਪਾਲੀ ਵਾਲੇ ਨਾਲ ਗੱਲਬਾਤ ਕਰਾਉਣੇ ਆ, ਪੁੱਛਦੇ ਆ ਉਹਨੂੰ ਸਾਰੀ ਡਿਟੇਲ ਇਹਨਾਂ ਦੀ ਤੇ ਨੰਬਰ ਵੀ ਪੁੱਛਾਂਗੇ ਬਾਈ ਦਾ। ਬਾਈ ਆ ਸਤਿ ਸ੍ਰੀ ਅਕਾਲ, ਨਾਮ ਦੱਸੋ ਬਾਈ ਕੀ ਆ, ਪਿੰਡ ਕਿਹੜਾ ਬਾਈ?
ਸਤਿ ਸ੍ਰੀ ਅਕਾਲ ਵੀਰ। ਨਾ ਗੁਰਦੀਪ ਸਿੰਘ ਬਾਈ, ਪਿੰਡ ਢਵਾਲੀ ਆ ਵੀਰ ਯਾਰ।
ਢਪਾਲੀ। ਜਿਹੜੀ ਆ ਇੱਕ ਨੰਬਰ ਤੇ ਝੋਟੀ ਗੱਭਣਾ ਬਾਈ, ਇਹਦੀ ਕੀ ਡਿਟੇਲ ਹੈ?
ਇਹਦੀ ਅਠਾਰਾਂ ਕਿਲੋ ਦੀ ਗਾਰੰਟੀ ਆ ਬਾਈ ਦੁੱਧ ਦੀ ਯਾਰ, ਹਜੇ ਬਾਰਾਂ ਤੇਰਾਂ ਦਿਨ ਲੈਂਦੀ ਆ ਇਹ।
ਅੱਛਾ, ਕਿੰਨਵੇਂ ਸੂਏ ਸੂਗੀ ਬਾਈ?
ਸੂਆ ਤੀਜਾ ਬਾਈ।
ਤੀਜਾ ਸੂਆ ਸੂਗੀ, ਅਠਾਰਾਂ ਕਿਲੋ ਦੀ ਗਾਰੰਟੀ ਤੇ ਦੇਵਾਂਗੇ।
ਹਾਂ ਹਾਂਜੀ।
ਰੇਟ ਕੀ ਕਰਦੇ ਆ ਬਾਈ ਇਹਦਾ?
ਇਹਦਾ ਦੋ ਦਸ ਆ ਬਾਈ।
ਦੋ ਦਸ। ਕਿੰਨੇ ਦੀ ਛੱਡ ਦਾਂਗੇ ਬਾਈ?
ਇੱਕ ਅੱਸੀ ਦੀ ਮੈਂ ਦੇਵਾਂਗੇ ਯਾਰ।
ਇੱਕ ਅੱਸੀ ਦੀ ਛੱਡ ਦਾਂਗੇ। ਆ ਜਿਹੜੀ ਦੋ ਨੰਬਰ ਤੇ ਝੋਟੀ ਖੜੀ ਆ, ਆ ਆ ਸੂਈ ਹੋਈ ਆ ਦੋਸਤੋ ਝੋਟੀ ਜਿਹੜੀ ਦੋ ਨੰਬਰ ਦੇ ਸਾਹਮਣੇ, ਇਹਦਾ ਬੱਚਾ ਬੈਠਾ।
ਇਹਦਾ ਚਾਰ ਦਸ ਆ ਬਾਈ ਯਾਰ।
ਇੱਕ ਵਾਰ ਥਣ ਹਵਾਨਾ ਫੇਰ ਦਿਖਾ ਦੇਣਾ।
ਮਗਰ ਕੱਟੀ ਆ ਵੀਰ।
ਪਿੱਛੇ ਇਹਦੇ ਜਿਹੜਾ ਪਲੱਸ ਪੁਆਇੰਟ ਆ ਦੋਸਤੋ, ਕੱਟੀ ਆ ਇਹਦੇ ਨਾਲ। ਬਾਈ ਇਹ ਕਿੰਨਵੇਂ ਸੂਏ ਸੂਈ ਹੋਈ ਆ?
ਇਹ ਦੂਜਾ ਸੂਆ ਯਾਰ ਵੀਰ।
ਦੂਜਾ ਸੂਆ।
ਹਾਂਜੀ।
ਦੰਦਾਂ 'ਚ ਕਿਵੇਂ ਆ ਬਾਈ ਇਹ?
ਛਿੱਗੀ ਆ ਬਾਈ ਇਹ।
ਛੇ ਦੰਦ।
ਹਾਂ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਸੱਤ ਅੱਠ ਦਿਨ ਹੋ ਗਏ ਯਾਰ ਬਾਈ।
ਕਿੰਨਾ ਕੁ ਦੁੱਧ ਤਿਆਰ ਆ ਬਾਈ ਇਸ ਟਾਈਮ?
ਤੇਰਾਂ ਕਿਲੋ ਬੋਲੀ ਆ ਬਾਈ ਇਹਦੇ ਥੱਲੇ।
ਤੇਰਾਂ ਕਿਲੋ। ਇਹਦਾ ਕੀ ਰੇਟ ਕਰਦੇ ਆ?
ਇਹਦਾ ਚਾਰ ਦਸ ਆ ਬਾਈ।
ਕਿੰਨੇ ਦੀ ਛੱਡ ਦਾਂਗੇ ਇਹ?
ਇਹ ਸਵਾ ਤਿੰਨ ਦੀ ਝੋਟੀ ਦੇਵਾਂਗੇ ਯਾਰ ਬਾਈ।
ਸਵਾ ਤਿੰਨ ਲੱਖ ਦੀ। ਆਪਣਾ ਨੰਬਰ ਬੋਲ ਦਿਓ ਬਾਈ,
ਨੰਬਰ ਨੜਿਨਵੇਂ ਇੱਕ ਉਨਾਹਠ ਸੈਂਤੀ ਪੰਜ ਪੱਚੀ ਬਾਈ।
ਇੱਕ ਵਾਰੀ ਫੇਰ ਬੋਲ ਦਿਓ ਬਾਈ।
ਨੜਿਨਵੇਂ ਇੱਕ ਸੌ ਉਨਾਹਠ ਸੈਂਤੀ ਪੰਜ ਸੌ ਪੱਚੀ।
ਦੋਸਤੋ ਬਾਈ ਦਾ ਨੰਬਰ ਮੈਂ ਲਾ ਦੂੰਗਾ ਸਕਰੀਨ ਤੇ, ਜਿਨ੍ਹਾਂ ਨੂੰ ਇਹ ਦੋਹਾਂ ਝੋਟੀਆਂ 'ਚੋਂ ਕੋਈ ਵੀ ਝੋਟੀ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਤੇ ਬਾਈ ਆਪਣੀ ਚੁੱਪ ਵਾਲਾ ਰਾਜ ਇੱਕ ਜ਼ਰੂਰ ਦੱਸ ਦਿਓ ਮਾੜਾ ਦਰਸ਼ਕਾਂ ਨੂੰ।
ਉਹਦੇ ਯਾਰ ਬਾਈ ਇੱਕ ਦੋ ਗੱਲਾਂ ਦੇ ਵਿੱਚ ਆਪਾਂ ਨਾ ਬਿਜੀ ਸੀਗੇ ਥੋੜਾ ਜਿਹਾ ਯਾਰ। ਇੱਕ ਤਾਂ ਵਾਹਿਗੁਰੂ ਨੇ ਆਪਣੇ ਦੇਖੋ ਚਲੋ ਹੁੰਦਾ ਹੀ ਆ ਹਨਾ ਜ਼ਿੰਦਗੀ ਦਾ ਰਾਜ, ਪੁੱਤ ਦੀ ਦਾਤ ਬਖਸ਼ਿਆ।
ਅੱਛਾ
ਉਹਦੇ ਮੈਂ ਆਪਦੇ ਘਰ ਨੂੰ ਐਡਮਿਟ ਕਰਵਾਇਆ ਸੀਗਾ, ਉਹ ਤਾਂ ਚੁੱਪ ਸੀ, ਲੋਕਾਂ ਨੂੰ ਲੱਗਿਆ ਖਾਣੀ ਵੀ ਕੀ ਗੱਲੋਂ ਚੁੱਪ ਹਨਾ।
ਠੀਕ ਹੈ ਬਾਈ,
ਨਾ ਤਾਂ ਪਰਮਾਤਮਾ ਦੀ ਕਿਰਪਾ ਨਾਲ ਦਬਿਆ ਨਾ ਦਬ ਗਏ ਯਾਰ। ਆਪਾਂ ਤਾਂ ਅੱਜ ਵੀ ਸੀ ਲੈ ਕੇ ਆਏ ਸੀ ਚਾਰ ਵੇਚਤੀਆਂ, ਘਰੇ ਵੀ ਮਈਆਂ ਬਹੁਤ ਚੰਗੀਆਂ, ਤੋਕੜਾਂ ਗੱਬਣਾ ਵੀ ਮਈਆਂ ਬਹੁਤ ਚੰਗੀਆਂ।
ਠੀਕ ਹੈ ਬਾਈ,
ਵਿੱਚ ਕਿਹੜੇ ਲੋਕਾਂ ਨੇ ਯਾਰ ਪੰਜੀ ਕਿਸੇ ਦੀ ਦੇਣੀ ਨਹੀਂ, ਉਹ ਬੋਲੀ ਜਾਂਦੇ ਸੀਗੇ ਵੀ ਇਹ ਗੱਪੀ ਆ, ਉਹ ਆ ਜੋ ਆ। ਉਹ ਬੰਦਾ ਮੈਨੂੰ ਫੇਰ ਬੋਲੇ, ਉਹਨੂੰ ਕਹ ਮੰਡੀ 'ਚ ਵੜ ਜਾ ਤੇ ਲੋਕਾਂ ਦੇ ਰੁਪਈਏ ਸਹੀ ਟਾਈਮ ਤੇ ਦੇ ਦੇ, ਕੋਈ ਕੁੰਡਾ ਨਾ ਖੜਕਾ ਕੇ ਆਵੇ, ਆਹ ਨਾ ਕਹੇ ਬਾਈ ਮੇਰੇ ਰੁਪਈਏ ਦੇ ਦੇ। ਉਹਨੂੰ ਇਹ ਮੇਰਾ ਮੈਸੇਜ ਆ ਉਹ ਬੰਦੇ ਨੂੰ ਜਿਹੜਾ ਥੱਲੇ ਕਮੈਂਟ ਕਰਕੇ ਕਹਿ ਦਿੰਦਾ, ਉਹਨੂੰ ਕਹ ਲੋਕਾਂ ਦੇ ਪਹਿਲਾਂ ਐ ਪੂਰੇ ਰੁਪਈਏ ਦੇ ਕੇ ਰਿਲੈਕਸ ਹੋ ਕੇ ਮੰਡੀ 'ਚ ਵੜ ਜਾ, ਫੇਰ ਨਜ਼ਾਰਾ ਬਾਈ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਐਵੇਂ ਭੌਂਕਣ ਨੂੰ ਤਾਂ ਸੌ ਲਗੌੜ ਭੌਂਕੀ ਜਾਂਦੀ ਆ, ਪਰ ਆਪਾਂ ਨਾ ਦਬਿਆ ਨਾ ਪਰਮਾਤਮਾ ਦਬਾਵੇ। ਅੱਜ ਵੀ ਵੇਚੀਆਂ ਯਾਰ ਆਪਾਂ ਤਾਂ,
ਮੰਡੀ ਚੋਂ ਮਈਆਂ ਲੈ ਕੇ ਤੋਕੜਾਂ
ਠੀਕ ਹੈ ਜੀ।
ਠੀਕ ਹੈ
ਦਿੱਤੀਆਂ ਵਾਪਸ।
ਦੋਸਤੋ ਕਮੈਂਟ ਕਰਨ ਲੱਗੇ ਥੋੜਾ ਜਿਹਾ ਸੋਚ ਕੇ ਕਰਿਆ ਕਰੋ ਦੋਸਤੋ, ਕਿਉਂਕਿ ਬਾਈ ਦਾ ਇੱਕ ਨੰਬਰ ਦਾ ਸਾਫ ਸੁਥਰਾ ਕੰਮ ਹੈ। ਤਕਰੀਬਨ ਬਾਈ ਨੂੰ ਮੇਰਾ ਖਿਆਲ ਹੈ ਪੂਰੇ ਪੰਜਾਬ ਦੇ ਵਿੱਚ ਹੀ ਸਾਰੇ ਬੰਦੇ ਜਾਣਦੇ ਨੇਗੇ। ਕਮੈਂਟ ਕਰਨ ਤੋਂ ਪਹਿਲਾਂ ਮਾੜਾ ਜਿਹਾ ਗੁਰੇਜ਼ ਜ਼ਰੂਰ ਕਰ ਲਿਆ ਕਰੋ ਦੋਸਤੋ।
ਚੱਲ ਸੱਜਣਾ ਦਿੱਤੀਆਂ ਜੀ ਬਾਈ, ਕਾ ਬੰਦੇ ਧੋਖਾ ਬਹੁਤ ਕਰਦੇ।
ਬਾਈ। ਦੁਨੀਆ ਇਹ ਜੀ ਹੋ ਗਈ, ਤਾਜ਼ੀਆਂ ਮੰਗਾਂ ਦੇ ਕੇ ਤੋਕੜਾਂ ਮੰਗਾਂ ਖੋਲ ਕੇ ਲੈ ਕੇ ਆਇਆ। ਇਹ ਦੁਨੀਆ ਨਾ ਮੈਂ ਆਪਾਂ ਤਾਂ ਆਪ ਕਹਿੰਦਾ ਮੇਰੇ ਤੇ ਵੀ ਬਾਈ ਮੇਰੀ ਪੱਗ ਤੇ ਦਾੜੀ ਤੇ ਵਿਸ਼ਵਾਸ ਨਾ ਕਰੋ, ਆਪਦੀਆਂ ਚੋ ਕੇ ਮੰਗਾਂ ਲਓ। ਮੈਂ ਆਪ ਭੇਜ ਗਿਆ ਸੀਗਾ ਬਾਈ ਯਾਰ,
ਅੱਛਾ ਜੀ,
ਬੰਦੇ ਬੰਦੇ ਦਾ ਬਾਈ ਫਰਕ ਹੁੰਦਾ ਗਾ, ਉਹ ਨਹੀਂ ਗੱਲ ਹੁੰਦੀ।
ਭਲਿਆਟਾ ਮੰਗਾਂ ਖੋਲ ਕੇ ਲੈ ਕੇ ਆਇਆ, ਪਰ ਆਪਣਾ ਫੇਰ ਵੀ ਪਰਮਾਤਮਾ ਨੇ ਸਾਥ ਦਿੱਤਾ। ਆਪਾਂ ਅੱਜ ਵੀ ਤੋਕੜਾਂ ਵੇਚਤੀਆਂ, ਘਰੇ ਜਾ ਕੇ ਵੀ ਵੀਡੀਓ ਚੈੱਕ ਕਰਨੀ ਕਿੰਨੀਆਂ ਖੋਲੀਆਂ ਸੀਗੀਆਂ, ਆਪਾਂ ਆਪਦੇ ਦਮ ਤੇ ਖੋਲ ਕੇ ਲਿਆਏ ਆ ਬਾਈ।
ਠੀਕ ਹੈ ਜੀ। ਬਾਈ ਆਪਣਾ ਐਡਰੈਸ ਨਾ ਇੱਕ ਵਾਰੀ ਫੇਰ ਕਨਫਰਮ ਕਰਾ ਦਿਓ।
ਐਡਰੈਸ ਪਿੰਡ ਢਪਾਲੀ ਆ ਬਾਈ ਯਾਰ ਮੇਰਾ, ਜ਼ਿਲ੍ਹਾ ਬਠਿੰਡਾ।
ਅੱਛਾ, ਇਹ ਕਿਹੜੇ ਰੋਡ ਤੇ ਪੈ ਜਾਂਦਾ ਬਾਈ?
ਇਹ ਬਾਈ ਯਾਰ ਰਾਮਪੁਰਾ ਰੋਡ ਤੇ ਯਾਰ, ਰਾਮਪੁਰੇ ਤੋਂ ਭਦੌੜ ਨੂੰ ਜਾਂਦਾ ਕਿਹੜਾ
ਰਾਮਪੁਰੀ ਤੋਂ ਕਿੰਨੇ ਕਿਲੋਮੀਟਰ ਹੈ?
ਰਾਮਪੁਰੇ ਤੋਂ ਫੂਲ।
ਬਾਰਾਂ ਕਿਲੋਮੀਟਰ ਆ ਬਾਈ।
ਬਾਰਾਂ ਕਿਲੋਮੀਟਰ।
ਹਾਂ ਵੀਰ,
ਤੋਕੜਾਂ ਗੱਬਣਾ ਵੀ ਹੁੰਦੀਆਂ ਘਰ ਆਪਣੇ ਕੋਲੇ?
ਬਹੁਤ ਆ ਬਾਈ, ਬਹੁਤ ਚੰਗੀਆਂ ਚੰਗੀਆਂ ਯਾਰ।
ਕਿੰਨੇ ਕੁ ਜਾਨਵਰ ਹੁੰਦੇ ਨੇ ਹਰ ਵਕਤ ਆਪਣੇ ਕੋਲੇ?
ਵੀਹ ਬਾਈ ਮਈਆਂ ਹੁੰਦੀਆਂ ਯਾਰ ਬਾਈ।
ਵੀਹ ਬਾਈ ਮਈਆਂ ਸੇਲ ਵਾਲੀਆਂ ਹਰ ਵਕਤ, ਤੋਕੜਾਂ ਗੱਬਣਾ, ਸੂਣ ਵਾਲੀਆਂ ਗੱਬਣਾ ਵੀ ਹੁੰਦੀਆਂ।
ਹਾਂ ਚੰਗੀ ਤੋਂ ਚੰਗੀ ਤੋਕੜ ਵੀ ਹੁੰਦੀ ਆ। ਹਾਂ ਬਾਈ, ਹਾਂ ਹਾਂ, ਸਾਰੇ ਭਾਂਤ ਦੀਆਂ ਹੀ ਹੁੰਦੀਆਂ ਯਾਰ ਬਾਈ।
ਦੋਸਤੋ, ਮੈਂ ਨੰਬਰ ਬਾਈ ਦਾ ਲਾ ਦੂੰਗਾ ਸਕਰੀਨ ਤੇ, ਇੱਕ ਵਾਰੀ ਝੋਟੀਆਂ ਦੇ ਦਰਸ਼ਨ ਫੇਰ ਕਰਾ ਦੇਣਾ। ਇਹਨਾਂ ਦੋਹਾਂ ਚੋਂ ਕੋਈ ਵੀ ਪਸੰਦ ਆਉਂਦੀ ਆ, ਵੀਹ ਬਾਈ ਜਾਨਵਰ ਬਾਈ ਕਹਿੰਦਾ ਘਰ ਆਪਣੇ ਕੋਲੇ ਹਰ ਵਕਤ ਅਵੇਲੇਬਲ ਹੁੰਦੇ ਨੇ, ਕੋਈ ਵੀਰ ਕਦੋਂ ਵੀ ਜਾ ਕੇ ਬਾਈ ਤੋਂ ਜਾਨਵਰ ਖਰੀਦ ਸਕਦਾ ਦੋਸਤੋ। ਤੇ ਨੰਬਰ ਲਾ ਦੇਣਾ ਮੈਂ ਬਾਈ ਹੋਰਾਂ ਦਾ ਸਕਰੀਨ ਤੇ, ਜਿਹੜੇ ਬਾਹਰ ਬਾਹਰ ਤੋਂ ਮਾਲ ਲੈਣ ਆਉਂਦੇ ਨੇ ਉਹ ਵੀ ਬਾਈ ਕੋਲ ਆ ਸਕਦੇ ਨੇ। ਤੇ ਰਹਿਣ ਸਹਿਣ ਦਾ ਬਾਈ ਕੋਲੇ ਪੂਰਾ ਸਿਸਟਮ ਆ। ਇੱਕ ਵਾਰੀ ਮੂੰਹ ਮੱਥਾ ਦਿਖਾ ਦੇਣਾ ਦੋਸਤੋ ਦੋਹਾਂ ਝੋਟੀਆਂ ਦਾ। ਹਾਰ ਸ਼ਿੰਗਾਰ ਲਾ ਕੇ ਬਾਈ ਪੂਰੀ ਤਿਆਰੀ ਕਰਕੇ ਲਿਆ ਝੋਟੀਆਂ ਦੀ, ਬਿਲਕੁਲ ਕੁੰਡੇ ਸਿੰਗਾਂ 'ਚ ਪੂਰੀਆਂ ਸ਼ੌਕੀਨ ਨੇ। ਇਹ ਗੱਭਣ ਹੈ ਝੋਟੀ ਦੋਸਤੋ, ਦਸ ਬਾਰਾਂ ਦਿਨ ਦੀ ਕੱਚੀ ਹੈ। ਆ ਆ ਇਹਦਾ ਬੱਚਾ ਬੈਠਾ, ਦੋ ਨੰਬਰ ਵਾਲੀ ਦਾ ਕੱਟੀ ਆ ਦੋਸਤੋ, ਇਹਦੇ ਨਾਲ ਇਹ ਸੂਈ ਹੋਈ ਆ।
ਸਿੰਗਾ ਸੁੰਗਾ ਤੇ ਜਿਵੇਂ ਸਰੀਰ ਦੀ ਸੀ।
ਬਾਕੀ ਬਾਈ ਕਹਿੰਦਾ ਘਰ ਵੀ ਆਪਣੇ ਕੋਲ ਜਾਨਵਰ ਹੁੰਦੇ ਨੇ ਹਰ ਵਕਤ, ਕਿਸੇ ਨੂੰ ਇਹਨਾਂ ਚੋਂ ਪਸੰਦ ਆਉਂਦੇ ਆ ਇਹਨਾਂ ਚੋਂ ਖਰੀਦ ਸਕਦਾ, ਘਰ ਜਾ ਕੇ ਤਸੱਲੀ ਕਰਕੇ ਬਾਈ ਕੋਲੋਂ ਜਾਨਵਰ ਘਰੋਂ ਵੀ ਲੈ ਸਕਦਾ। ਬਾਕੀ ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ। ਬਾਕੀ ਖਰੀਦਣਾ ਨੇੜ ਆ ਕੇ ਆਪਣੀ ਤਸੱਲੀ ਕਰਕੇ, ਤਸੱਲੀ ਕਰਨ ਦਾ ਦੋਸਤੋ ਪੈਸੇ ਲਾਉਣੇ ਤੁਹਾਡਾ ਫਰਜ਼ ਹੈ, ਨੇੜ ਆ ਕੇ ਆਪਣੀ ਤਸੱਲੀ ਨਾਲ ਜਾਨਵਰ ਖਰੀਦ ਲਿਓ। ਵੀਡੀਓ ਐਂਡ ਤੱਕ ਦੇਖਣ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।